ਚਾਹ ਦੇ ਨਾਲ ਤੁਸੀਂ ਕਦੀ ਖਾਧਾ ਏ ਕੇਲਾ? ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵਨ ਦੇ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜੀ। ਵੋਟ ਫॉर ਨੀਟੂ, ਇਹਨੂੰ ਜਿਤਾਓ ਜੀ। ਸਾਰੇ ਬਹੁਤ ਪਿਆਰ ਕਰਦੇ ਆ। ਚੈਨੀ ਵੀ ਕਿਸੇ ਨੇ ਗਿਫਟ ਕੀਤੀ ਹੈ ਜੀ। ਮੈਂ ਕਹਿੰਦਾ ਮੇਰੇ ਮੁਕਾਬਲੇ 'ਚ ਉੱਥੇ ਬੰਦਾ ਹੀ ਹੈ ਨਹੀਂ ਕੋਈ, ਸਾਰੇ ਡਰੇ ਪਏ ਆ। ਤੁਸੀਂ ਇਹਨਾਂ ਦੀ ਰਿਪੋਰਟ ਲੈ ਲਓ, ਕਹਿੰਦੇ neetu shatran wala ਵੋਟਾਂ ਤੇ ਅੱਗੇ ਜਾ ਰਿਹਾ ਜੀ। ਮੇਰਾ ਨਾਮ ਸੀ neetu shatran wala ਤੇ ਇਸ ਟਾਈਮ ਚੋਰ ਨਿਸ਼ਾਨ ਵੀ ਸ਼ਟਰ। ਜਿਹੜੇ ਲੋਕੀ ਸਵੇਰੇ ਸਵੇਰੇ ਜਾ ਕੇ ਮੱਥਾ ਟੇਕਦੇ ਆ ਸ਼ਟਰ ਨੂੰ, ਸ਼ਟਰ ਚੱਕਦੇ ਆ, ਸ਼ਟਰ ਡਾਊਨ ਕਰਦੇ ਆ, ਹੁਣ ਉਹਨਾਂ ਦੇ ਦਿਮਾਗ 'ਚ ਇੱਕੋ ਹੀ ਗੇਮ ਘੁੰਮਣੀ ਹੈ, ਉਹਦਾ ਨਾਮ ਹੈ neetu shatran wala। ਦੇਖੋ, ਭਾਵੇਂ ਮੈਂ 9 ਵਾਰੀ ਹਾਰਿਆ, ਇਹ 10ਵਾਂ ਇਲੈਕਸ਼ਨ ਹੈ ਮੇਰਾ, ਪਰ ਮੈਂ ਨਹੀਂ ਹਟਦਾ। ਮੈਂ ਕਹਿੰਦਾ ਵੀ ਜਨਤਾ ਨੂੰ ਜਗਾਉਣਾ ਵਾ। ਸਨ 96 ਦੇ ਵਿੱਚ 90 ਰੁਪਏ ਦੇ ਆਟੇ ਥੈਲੀ ਸੀ, 500 ਰੁਪਏ ਕਿਲੋ, ਹੁਣ 500 ਦੀ ਥੈਲੀ ਹੋ ਚੱਲੀ ਹੈ, ਕੋਈ ਬੋਲਦਾ ਨਹੀਂ। ਮਹਿੰਗਾਈ ਆਪਣਾ ਲੱਕ ਤੋੜ ਰਹੀ ਹੈ, ਕੋਈ ਬੋਲਦਾ ਨਹੀਂ।
ਆਪਣਾ ਜਿਹੜਾ ਕੰਪੀਟੀਸ਼ਨ ਆ, ਉਹ ਕਿਹਦੇ ਨਾਲ ਦੇਖਦੇ ਪਏ ਹੋ ਲੁਧਿਆਣੇ ਦੇ ਵਿੱਚ?
ਦੇਖੋ ਜੀ, ਮੇਰਾ ਜਿਹੜਾ ਕੰਪੀਟੀਸ਼ਨ ਹੈ, ਮੇਰੇ ਮੁਕਾਬਲੇ ਤਾਂ ਕੋਈ ਹੈ ਨਹੀਂਗਾ ਜੀ, ਔਰ ਮੇਰੇ ਮੁਕਾਬਲੇ ਕੋਈ ਹੈ ਨਹੀਂਗਾ। ਮੈਨੂੰ ਲੱਗਦਾ ਵੀ ਨਹੀਂ ਮੇਰੇ ਟੱਕਰ 'ਚ ਹੈਗਾ। ਮੇਰੇ ਟੱਕਰ 'ਚ ਹੁੰਦੇ ਪ੍ਰਧਾਨ ਮੰਤਰੀ ਸਾਹਿਬ, ਫਿਰ ਮੈਂ ਮੰਨਦਾ, ਹੁੰਦੇ ਰਾਹੁਲ ਗਾਂਧੀ, ਫਿਰ ਮੈਂ ਮੰਨਦਾ, ਹੁੰਦਾ ਕੋਈ ਵੱਡਾ ਨੇਤਾ, ਫਿਰ ਮੈਂ ਮੰਨਦਾ, ਪਰ ਮੇਰੇ ਆ ਮਤਲਬ ਕਿ ਚਲੋ ਕੋਈ ਗੱਲ ਨਹੀਂ। 9 ਨੰਬਰ ਤੇ ਵੋਟ ਲਵਾ ਕੇ ਮੈਨੂੰ ਕਾਮਯਾਬ ਕਰੋ ਤੇ ਮੇਰਾ ਹੱਕ ਬਣਦਾ ਦਵਾਓ, ਤੇ ਤੁਹਾਡੇ ਹੱਕ ਮੈਂ ਇਹਨਾਂ ਨੂੰ ਕਹਿ ਕੇ ਨਹੀਂ, ਖੋਹ ਕੇ ਦਵਾਊਂਗਾ। ਇਹਨਾਂ ਦੇ ਮਗਰ ਲੱਗਣਾ, ਜੋ ਮਰਜ਼ੀ ਕਹਿੰਦੇ ਨੇ, ਹਾਂ ਹਾਂ ਕਰਦੇ ਰਹੋ, ਹਾਂ ਠੀਕ ਹੈ ਜੀ, ਠੀਕ ਹੈ ਜੀ। ਲਾਸਟ ਵਿੱਚ ਪਤਾ ਲੱਗੇ ਡੱਬਾ ਖੋਲ੍ਹਿਆ, neetu shatran ਜਿੱਤ ਗਿਆ। ਜੇ ਮੈਂ ਲੁਧਿਆਣਾ ਜਿੱਤ ਗਿਆ 10ਵੀਂ ਵਾਰੀ, ਤੇ ਸਮਝ ਲਓ ਇਹ ਤੁਸੀਂ ਗੁੱਡ ਲੱਕ ਹੋਗੇ, ਇਹ ਤੁਹਾਡਾ ਯਾਨੀ ਕਿ ਬੈਸਟ ਹੋ ਤੁਸੀਂ, ਤੁਸੀਂ ਬੈਸਟ ਵਾਲੇ ਹੋਰ ਵੀ ਬੈਸਟ ਹੋ ਜਾਣਾ। ਮੈਨੂੰ ਲੱਗਦਾ ਕਿ ਮੈਂ ਜਿੱਤ ਜਾਣਾ, ਕਿਉਂਕਿ ਹਾਂ ਪੱਕਾ ਗਰੰਟੀ ਹੈ ਜੀ, ਕਿਉਂਕਿ ਚੋਣ ਨਿਸ਼ਾਨ ਨੂੰ ਸ਼ਟਰ ਮਿਲੇ ਨਹੀਂ, 100 ਤੋਂ 100% ਪੱਕਾ ਵਾ।
ਅੱਛਾ, ਲੱਗਦਾ ਪਿਆ? ਪੱਕਾ ਨਹੀਂ ਹੈ।
ਲੁਧਿਆਣਾ ਵੈਸਟ ਵਾਲਿਆਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅਗਰ ਐਤਕੀ ਜਿਤਾਉਂਦੇ ਆ ਤੇ ਲੁਧਿਆਣੇ ਦੇ ਚਰਚੇ ਪੂਰੇ ਵਰਲਡ ਵਿੱਚ ਹੋਣੇ ਆ, ਵਰਲਡ ਵਾਰ ਦੇ ਵਿੱਚ ਪੂਰੇ ਚਰਚੇ ਲੁਧਿਆਣਾ ਸ਼ਹਿਰ। ਇਸ ਕਰਕੇ ਤੁਸੀਂ ਵੋਟ ਫੋਰ ਨੀਟੂ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਇਸ ਵੀਡੀਓ ਨੂੰ, ਔਰ ਜਿੰਨੀਆਂ ਵੋਟਾਂ ਬੈਸਟ ਹੁੰਦੀਆਂ ਮੈਨੂੰ ਪਵਾਓ।
ਹਰ ਵਾਰ ਦੀ ਤਰ੍ਹਾਂ ਇਸ ਵਾਰ ਫਿਰ neetu shatran wala ludhiana ਜ਼ਿਮਨੀ ਚੋਣ ਦੇ ਵਿੱਚ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਮੈਦਾਨ ਦੇ ਵਿੱਚ ਉਤਰ ਗਏ ਨੇ। ਇਸ ਵੇਲੇ ਸਾਡੇ ਨਾਲ neetu shatran wala ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਨੀਟੂ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਇਲੈਕਸ਼ਨ ਤੇ ਮੈਂ ਖੜਾ ਜਿਮਨੀ ਚੋਣਾਂ ਦੇ ਵਿੱਚ ਵੈਸਟ ਵਿੱਚੋਂ, ਤੇ ਵੈਸਟ ਵਾਲਿਆਂ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਮੈਨੂੰ ਇੱਕ ਇੱਕ ਵੋਟ ਪਾ ਕੇ ਵੋਟ ਫੋਰ ਨੀਟੂ, ਇਹਨੂੰ ਜਿਤਾਓ ਜੀ। ਸਾਰੇ ਬਹੁਤ ਪਿਆਰ ਕਰਦੇ ਆ। ਚੈਨੀ ਵੀ ਕਿਸੇ ਨੇ ਗਿਫਟ ਕੀਤੀ ਹੈ ਜੀ, ਬਹੁਤ ਲੋਕੀ ਪਿਆਰ ਕਰ ਰਹੇ ਆ, ਵੀ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਵੀ ਮੈਂ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ।
ਵੀ ਜਿਹਦੇ ਕੋਲ ਜਾਣਾ ਜੋ ਮੰਗਾਂ ਦੇ ਦਿੰਦੇ ਆ ਤੇ ਲੋਕ ਵੋਟ ਔਰ ਸਪੋਰਟ ਵੀ ਕਰ ਰਹੇ ਆ। ਮੈਂ ਬਹੁਤ ਜ਼ਿਆਦਾ ਧੰਨਵਾਦ ਹੈ ਜੀ।
ਨੀਟੂ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਤੁਹਾਡਾ ਧੰਨਵਾਦ। ਤੁਸੀਂ ਜਲੰਧਰ ਆਏ ਸੀਗੇ, ਕੀ ਕੰਮ ਸੀਗਾ ਅੱਜ ਜਲੰਧਰ ਦੇ ਵਿੱਚ? ਕਿਉਂਕਿ ਸਮਾਂ ਹੁਣ ਉੱਥੇ ਬਹੁਤ ਘੱਟ ਰਹਿ ਗਿਆ ਤੇ ਤੁਸੀਂ ਜਲੰਧਰ ਘੁੰਮਦੇ ਪਏ ਹੋ।
ਦੇਖੋ ਜੀ, ਮੈਂ ਰੱਬ ਦਾ ਨਾਮ ਲਵਾਂਗਾ ਪਹਿਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਮਸੀਹ ਦੀ, ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ, ਜੈ ਕਬੀਰ, ਧੰਨ ਕਬੀਰ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸੱਚ ਦਰਬਾਰ ਕੀ ਜੈ, ਜੈ ਸ਼੍ਰੀ ਰਾਮ। ਦੇਖੋ ਜੀ, ਸਮਾਂ ਘੱਟ ਵਾ, ਮੈਂ ਕਹਿੰਦਾ ਮੇਰੇ ਮੁਕਾਬਲੇ 'ਚ ਉੱਥੇ ਬੰਦਾ ਹੀ ਹੈ ਨਹੀਂ ਕੋਈ, ਸਾਰੇ ਡਰੇ ਪਏ ਆ। ਤੁਸੀਂ ਐਨਆਰਆਈ ਰਿਪੋਰਟ ਲੈ ਲਓ, ਕਹਿੰਦੇ neetu shatran wala ਵੋਟਾਂ ਤੇ ਅੱਗੇ ਜਾ ਰਿਹਾ ਜੀ, ਔਰ ਐਨਆਰਆਈ ਰਿਪੋਰਟ ਕਦੀ ਝੂਠ ਨਹੀਂ ਹੋ ਸਕਦੀ। ਦੇਖੋ, ਕਹਿੰਦੇ neetu shatran wala ਇਸ ਵਾਰੀ ਵੋਟਾਂ ਵਿੱਚ ਜ਼ਰੂਰ ਜਿੱਤੇਗਾ। ਇਹ ਐਨਆਰਆਈ ਦੀ ਰਿਪੋਰਟ ਹੈ ਮੇਰੀ, ਮੈਂ ਤਾਂ ਕਹਿੰਦਾ ਨਹੀਂ ਜਿੱਤੂਗਾ ਨਾ, ਮੈਨੂੰ ਪਤਾ ਹੀ ਆ।
ਨੀਟੂ ਜੀ, ਇਸ ਵਾਰ ਚੋਣ ਨਿਸ਼ਾਨ ਕੀ ਮਿਲਿਆ ਤੁਹਾਨੂੰ?
ਦੇਖੋ, ਇਸ ਵਾਰੀ ਜਿਹੜਾ ਚੋਣ ਨਿਸ਼ਾਨ ਮਿਲਿਆ, ਮੇਰਾ ਨਾਮ ਸੀ neetu shatran wala, ਤੇ ਇਸ ਟਾਈਮ ਚੋਣ ਨਿਸ਼ਾਨ ਵੀ ਸ਼ਟਰ। ਜਿਹੜੇ ਲੋਕੀ ਸਵੇਰੇ ਸਵੇਰੇ ਜਾ ਕੇ ਮੱਥਾ ਟੇਕਦੇ ਆ ਸ਼ਟਰ ਨੂੰ, ਸ਼ਟਰ ਚੱਕਦੇ ਆ, ਸ਼ਟਰ ਡਾਊਨ ਕਰਦੇ ਆ, ਹੁਣ ਉਹਨਾਂ ਦੇ ਦਿਮਾਗ 'ਚ ਇੱਕੋ ਹੀ ਗੇਮ ਘੁੰਮਣੀ ਹੈ, ਉਹਦਾ ਨਾਮ ਹੈ neetu shatran wala. ਕਿਉਂਕਿ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਵਿੱਚ ਵੀ ਮੇਰਾ ਚੋਣ ਨਿਸ਼ਾਨ ਸ਼ਟਰ ਸੀਗਾ, ਇਸੇ ਇਲੈਕਸ਼ਨ ਦੇ ਵਿੱਚ ਵੀ ਮੇਰਾ ਚੋਣ ਨਿਸ਼ਾਨ ਸ਼ਟਰ ਹੈ ਜੀ। ਮੈਨੂੰ ਬੜੀ ਖੁਸ਼ੀ ਆ ਜੀ, ਔਰ ਰੱਬ ਨੇ ਮੇਰੀ ਸੁਣੀ, ਬਾਂਹ ਫੜੀ ਹੈ। ਹਾਰਾਂ ਜਿੱਤਣ ਦਾ ਫੈਸਲਾ ਤੇ ਹੁੰਦਾ ਰਹਿੰਦਾ। ਦੇਖੋ, ਭਾਵੇਂ ਮੈਂ 9 ਵਾਰੀ ਹਾਰਿਆ, ਇਹ 10ਵਾਂ ਇਲੈਕਸ਼ਨ ਹੈ ਮੇਰਾ, ਪਰ ਮੈਂ ਨਹੀਂ ਹਟਦਾ। ਮੈਂ ਕਹਿੰਦਾ ਵੀ ਜਨਤਾ ਨੂੰ ਜਗਾਉਣਾ ਵਾ। 90 ਰੁਪਏ ਦੇ ਵਿੱਚ ਸਨ 96 ਦੇ ਵਿੱਚ 90 ਰੁਪਏ ਦੇ ਆਟੇ ਥੈਲੀ ਸੀ, 96 ਦੇ ਵਿੱਚ 90 ਰੁਪਏ ਦੇ ਆਟੇ ਥੈਲੀ ਸੀਗੀ, 500 ਰੁਪਏ ਕਿਲੋ, ਹੁਣ 500 ਦੀ ਥੈਲੀ ਹੋ ਚੱਲੀ ਹੈ, ਕੋਈ ਬੋਲਦਾ ਨਹੀਂ। ਮਹਿੰਗਾਈ ਆਪਣਾ ਲੱਕ ਤੋੜ ਰਹੀ ਹੈ, ਕੋਈ ਬੋਲਦਾ ਨਹੀਂ। ਘਰ ਘਰ ਦੇ ਵਿੱਚ ਨੌਕਰੀ ਲੋਕੀ ਕਹਿ ਕੇ ਵੋਟਾਂ ਲੈ ਜਾਂਦੇ ਆ, ਕੋਈ ਬੋਲਦਾ ਨਹੀਂ। ਪ੍ਰਧਾਨ ਮੰਤਰੀ ਸਾਹਿਬ ਨੇ ਇੰਨੀ ਮਹਿੰਗਾਈ ਕਰਤੀ ਹੈ, ਕੋਈ ਬੋਲਦਾ ਨਹੀਂ। ਹੁਣ ਸਾਡੇ ਵਰਗਾ ਬੰਦਾ ਹੀ ਬੋਲੇਗਾ ਆ ਜਾ ਕੇ, ਜੇ ਬੋਲੇਗਾ ਤੇ, ਨਹੀਂ ਤੇ ਹੋਰ ਕੋਈ ਨਹੀਂ ਬੋਲਦਾ।
ਨੀਟੂ ਜੀ, ਇੱਕ ਗੱਲ ਦੱਸੋ, ਇਸ ਵਾਰ ਕਿਸਮਤ ਦਾ ਸ਼ਟਰ ਜਿਹੜਾ ਤੁਹਾਡਾ ਖੁੱਲ੍ਹੇਗਾ ਕਿ ਹਰ ਵਾਰ ਦੀ ਤਰ੍ਹਾਂ 10ਵੀਂ ਵਾਰ ਵੀ ਅੱਜ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਰਾਂਗੇ ਜਾਂ ਜਿੱਤਾਂਗੇ, ਉਹ ਤਾਂ ਚਲੋ ਬਾਅਦ ਦੀ ਗੱਲ ਹੈ, ਤੁਹਾਡੇ ਵੱਲੋਂ ਕੀ ਲੈ ਕੇ ਚੱਲਦੇ ਪਏ ਹੋ ਤੁਸੀਂ? ਸ਼ਟਰ ਖੁੱਲ੍ਹੇਗਾ ਇਸ ਵਾਰ?
ਦੇਖੋ, ਮੈਂ ਤੇ ਜਿੱਤ ਦਾ ਐਲਾਨ ਤੇ ਡੰਕਾ ਵਜਾਤਾ ਵਾ, ਕਿਉਂਕਿ ਵੱਡੇ ਵੱਡੇ ਲੀਡਰ ਜਿੱਤਦੇ ਆ। ਹਰ ਵਾਰੀ ਵੱਡਾ ਲੀਡਰ ਜਿੱਤਦਾ, ਹਰ ਵਾਰੀ ਕਰੋੜਪਤੀ ਜਿੱਤਦਾ, ਹਰ ਵਾਰੀ ਅਮੀਰ ਬੰਦਾ ਜਿੱਤਦਾ। ਗਰੀਬ ਬੰਦੇ ਦੀ ਵਾਰੀ ਕਦੋਂ ਆਉਂਦੀ ਯਾਰ? ਗਰੀਬ ਬੰਦੇ ਦੀ ਵਾਰੀ ਨਹੀਂ ਆਉਂਦੀ। ਨੰਬਰ 1, ਜਨਤਾ ਨੂੰ ਮੈਂ ਕਹਿਣਾ ਚਾਹੁੰਦਾ ਵੀ ਸਿਰਫ ਲੀਡਰ ਤੁਹਾਡੇ ਕੋਲ ਤਿੰਨ ਵਾਰੀ ਆਉਂਦੇ ਆ, ਜਦੋਂ ਕੌਂਸਲ ਇਲੈਕਸ਼ਨ ਆਉਂਦੇ ਉਦੋਂ, ਜਦੋਂ ਐਮਐਲਏ ਇਲੈਕਸ਼ਨ ਆਉਣੇ ਉਦੋਂ, ਜਦੋਂ ਐਮਪੀ ਦੇ ਆਉਣੇ ਉਦੋਂ।
ਇਹ ਸਿਰਫ 5 ਸਾਲਾਂ ਵਿੱਚ ਤੁਹਾਨੂੰ ਤਿੰਨ ਮੌਕੇ ਦਿੱਤੇ ਜਾਂਦੇ ਆ, ਇਹ ਤਿੰਨੇ ਮੌਕੇ ਆਪਾਂ ਗਵਾ ਦਿੰਦੇ ਆ। ਜਿਹੜਾ ਐਤਕੀ ਮੌਕਾ ਵਾ, ਉਹ ਨੀਟੂ ਸ਼ਟਰਾਂ ਵਾਲੇ ਦਾ ਵਾ। ਸ਼ਟਰ ਲਾ ਕੇ ਉਹਨੂੰ ਕਾਮਯਾਬ ਕਰੋ, ਉਹਨੂੰ ਕਾਇਮ ਕਰੋ, ਕਿਉਂਕਿ ਇਹ ਵੱਡੇ ਵੱਡੇ ਜਿਹੜੇ ਲੀਡਰ, ਧਨਾਢ ਲੀਡਰ ਆ ਨਾ, ਇਹ ਤੁਹਾਡੇ ਕੱਲ੍ਹ ਨੂੰ ਪੈਰ ਫੜਨਗੇ। ਜੇ ਮੈਂ ਜਿੱਤ ਗਿਆ, ਇਤਿਹਾਸ ਵਿੱਚ ਤੁਹਾਡੀਆਂ ਵੋਟਾਂ ਪੂਰੀਆਂ ਨਜ਼ਰ ਆਉਣਗੀਆਂ ਵੀ ਯਾਰ ਇੰਨੀਆਂ ਵੋਟਾਂ ਪਈਆਂ। ਦੇਖੋ, 4599 ਵੋਟਾਂ ਪਈਆਂ ਸੀ ਮੈਨੂੰ ਐਮਪੀ ਦੇ, 701 ਪਈ ਸੀ, 750 ਪਈ ਸੀ, 8000 ਵੋਟ ਪਈ ਆ। ਔਰ ਪੰਜ ਵੋਟਾਂ ਦਾ ਸਫ਼ਰ, ਲੋਕਾਂ ਨੂੰ 10 9 ਇਲੈਕਸ਼ਨਾਂ ਦੀ ਵੋਟਾਂ ਦੀ ਗਿਣਤੀ ਇੱਕ 4 ਸਾਲ ਦੇ ਬੱਚੇ ਨੂੰ ਪਤਾ। ਜਦੋਂ ਇਹ ਹਾਰ ਜਾਂਦੇ ਆ, ਨਾ ਇਹਨਾਂ ਦਾ ਪਤਾ ਲੱਗਦਾ ਵਾ ਕਿਹੜਾ ਜਿੱਤਿਆ, ਕਿਹੜਾ ਹਾਰਿਆ, ਉਹ ਸਾਰਾ ਹੀ ਮਜ਼ਾ ਖਰਾਬ ਹੋ ਜਾਂਦਾ। ਇਸ ਕਰਕੇ ਤੁਸੀਂ ਵੋਟ ਫੋਰ ਨੀਟੂ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਇਸ ਵੀਡੀਓ ਨੂੰ ਔਰ ਜਿੰਨੀਆਂ ਵੋਟਾਂ ਬੈਸਟ ਹੁੰਦੀਆਂ ਮੈਨੂੰ ਪਵਾਓ। ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ।
ਆ ਦੇਖ ਸਕਦੇ ਹੋ ਕਿ ਇਹ ਤਖਤੀ ਜਿਹੜੀ ਹੈ ਉਹ ਵੀ ਲਗਾ ਕੇ ਦੇਖ ਸਕਦੇ ਹੋ ਕਿ ਵੋਟਾਂ ਜਿਹੜੇ ਮੰਗਣ ਦੇ ਲਈ ਲੁਧਿਆਣੇ ਦੇ ਵਿੱਚ ਗਲੀਆਂ ਗਲੀਆਂ ਦੇ ਵਿੱਚ ਇਹ ਫਿਰ ਰਹੇ ਹੈਗੇ ਨੇ। ਦੇਖ ਸਕਦੇ ਹੋ ਨੀਟੂ, ਆਪਣਾ ਜਿਹੜਾ ਕੰਪੀਟੀਸ਼ਨ ਆ ਉਹ ਕਿਹਦੇ ਨਾਲ ਦੇਖਦੇ ਪਏ ਹੋ ਲੁਧਿਆਣੇ ਦੇ ਵਿੱਚ?
ਦੇਖੋ ਜੀ, ਮੇਰਾ ਜਿਹੜਾ ਕੰਪੀਟੀਸ਼ਨ ਹੈ, ਮੇਰੇ ਮੁਕਾਬਲੇ ਤਾਂ ਕੋਈ ਹੈ ਨਹੀਂਗਾ ਜੀ, ਔਰ ਮੇਰੇ ਮੁਕਾਬਲੇ ਕੋਈ ਹੈ ਨਹੀਂਗਾ। ਮੈਨੂੰ ਲੱਗਦਾ ਵੀ ਨਹੀਂ ਮੇਰੇ ਟੱਕਰ 'ਚ ਹੈਗਾ। ਮੇਰੇ ਟੱਕਰ 'ਚ ਹੁੰਦੇ ਪ੍ਰਧਾਨ ਮੰਤਰੀ ਸਾਹਿਬ, ਫਿਰ ਮੈਂ ਮੰਨਦਾ, ਹੁੰਦੇ ਰਾਹੁਲ ਗਾਂਧੀ, ਫਿਰ ਮੈਂ ਮੰਨਦਾ, ਹੁੰਦਾ ਕੋਈ ਵੱਡਾ ਨੇਤਾ, ਫਿਰ ਮੈਂ ਮੰਨਦਾ। ਪਰ ਮੇਰੇ ਆ ਮਤਲਬ ਕਿ ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਲੜਨਾ ਹੀ ਹੈ ਜੀ, ਜਿੱਤਣਾ ਵੀ ਇਲੈਕਸ਼ਨ ਆਪਾਂ ਹੀ ਆ। ਸਾਨੂੰ ਪਤਾ ਇਹ ਤੇ ਪੈਸੇ ਬਰਬਾਦ ਕਰ ਰਹੇ ਆ ਲੋਕ, ਚਲੋ ਕਰ ਲੈਣ ਦੋ। ਐਤਕੀ 10ਵੀਂ ਵਾਰ ਬੈਸਟ ਵਿੱਚੋਂ ਵੋਟ ਬਹੁਤ ਪੈਣੀ ਹੈ ਔਰ ਜਿੱਤਣਾ ਵੀ ਮੈਂ ਵਾਂ। ਔਰ ਦੇਖੋ, ਨੀਟੂ ਸ਼ਟਰਾਂ ਵਾਲਾ, ਚੋਰ ਨਿਸ਼ਾਨ ਸ਼ਟਰ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਵਿੱਚ ਵੀ ਚੋਰ ਨਿਸ਼ਾਨ ਸ਼ਟਰ, ਔਰ ਸ਼ਟਰ ਹੀ ਹਰ ਜਗ੍ਹਾ ਚੱਲਦਾ ਪਿਆ ਵਾ, ਤੁਹਾਡੀ ਦੁਕਾਨਾਂ ਨੂੰ ਸੇਫ ਰੱਖਦਾ ਸ਼ਟਰ। 9 ਨੰਬਰ ਆ ਜੀ, 9 ਨੰਬਰ ਤੇ ਵੋਟ ਲਵਾ ਕੇ ਮੈਨੂੰ ਕਾਮਯਾਬ ਕਰੋ ਤੇ ਮੇਰਾ ਹੱਕ ਬਣਦਾ ਦਵਾਓ, ਤੇ ਤੁਹਾਡੇ ਹੱਕ ਮੈਂ ਇਹਨਾਂ ਨੂੰ ਕਹਿ ਕੇ ਨਹੀਂ, ਖੋਹ ਕੇ ਦਵਾਊਂਗਾ। ਮੈਂ ਵਾਅਦਾ ਕਰਦਾ ਇਸ ਚੀਜ਼ ਦਾ। ਤੁਸੀਂ ਇੱਕ ਵਾਰੀ ਮੈਨੂੰ ਵੋਟ ਪਾ ਕੇ ਦੇਖੋ, ਇਤਿਹਾਸ ਗਵਾਹ ਹੋ ਜਾਏਗਾ ਕਿ ਲੁਧਿਆਣੇ ਵਿੱਚ ਨੀਟੂ ਸ਼ਟਰਾਂ ਵਾਲਾ ਜਿੱਤ ਕੇ ਗਿਆ ਯਾਰ। ਇਤਿਹਾਸ, ਨੌ ਵਾਰੀ ਹਾਰਿਆ, ਜਿਸ ਦੇ ਘਰ ਦੀਆਂ ਵੋਟਾਂ ਵੀ ਨੌ ਸੀ, ਨੌ ਵਾਰੀ ਹਾਰਿਆ, 10ਵੀਂ ਵਾਰੀ ਲੁਧਿਆਣਾ ਸ਼ਹਿਰ ਦੇ ਵਿੱਚ ਜਿੱਤ ਕੇ ਆਇਆ ਜੀ।
ਨੀਟੂ ਜੀ, ਹੁਣ ਜਿਵੇਂ ਤੁਸੀਂ ਦਾਅਵਾ ਕਰਦੇ ਪਏ ਹੋ, ਉਸੇ ਤਰ੍ਹਾਂ ਹਰ ਇੱਕ ਪਾਰਟੀ ਦੇ ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ, ਉਹ ਵੀ ਦਾਅਵਾ ਕਰ ਰਹੇ ਨੇ ਕਿ ਜਿੱਤ ਸਾਡੀ ਪੱਕੀ ਹੈਗੀ ਹੈ। ਹੁਣ ਕਿਹਨੂੰ ਸੱਚ ਦੇਖੀਏ, ਹੁਣ ਕਿਹਦੇ ਤੇ ਯਕੀਨ ਜਿਹੜਾ ਕੀਤਾ ਜਾਵੇ?
ਉਹ ਤੇ ਇੱਦਾਂ ਹੀ ਕਹਿੰਦੇ ਰਹਿੰਦੇ ਆ, ਉਹਨਾਂ ਕੋਲ ਪੈਸਾ। ਮੈਂ ਕਹਿੰਦਾ ਪੈਸੇ ਪੂਸੇ ਲੈ ਲਓ, ਜੋ ਮਰਜ਼ੀ ਲੈ ਲਓ, ਪਰ ਵੋਟ ਨਾ ਦਿਓ। ਤੁਹਾਡੀ ਵੋਟ ਖਰੀਦਣ ਦੇ ਆ ਲੋਕ। ਇਹਨਾਂ ਤੋਂ ਜੋ ਮਰਜ਼ੀ ਲੈ ਲਓ, ਜਿੰਨਾ ਮਰਜ਼ੀ ਇਹਨਾਂ ਨਾਲ ਘੁੰਮ ਲਓ, ਮੈਂ ਨਹੀਂ ਰੋਕਦਾ। ਜਿਹੜੀ ਵੋਟ ਪਾਣੀ ਹੈ, ਵੋਟ ਫॉर ਨੀਟੂ। ਤੁਸੀਂ ਹਮੇਸ਼ਾ ਯਾਦ ਰੱਖਣਾ ਹੈ, ਕਿਉਂਕਿ ਤੁਹਾਡਾ ਨਿਸ਼ਾਨ ਸ਼ਟਰ ਹੈ। ਸ਼ਟਰ ਤੇ ਮੋਹਰਾਂ ਲਾ ਕੇ 9 ਨੰਬਰ ਬਟਨ ਦਬਾ ਕੇ ਤੁਸੀਂ ਕਾਮਯਾਬ ਹੋਣਾ ਹੈ। ਅਗਰ ਜੇ ਤੁਸੀਂ ਇਹਨਾਂ ਦੇ ਮਗਰ ਲੱਗ ਗਏ, ਫਿਰ ਕਦੀ ਮਿੱਤਰੋ ਕਾਮਯਾਬ ਨਹੀਂ ਆਪਾਂ ਹੋਣਾ। ਇਹਨਾਂ ਦੇ ਮਗਰ ਲੱਗਣਾ, ਜੋ ਮਰਜ਼ੀ ਕਹਿੰਦੇ ਨੇ, ਹਾਂ ਹਾਂ ਕਰਦੇ ਰਹੋ, ਹਾਂ ਠੀਕ ਹੈ ਜੀ, ਠੀਕ ਹੈ ਜੀ। ਲਾਸਟ ਵਿੱਚ ਪਤਾ ਲੱਗੇ ਡੱਬਾ ਖੋਲ੍ਹਿਆ, neetu shatran wala ਜਿੱਤ ਗਿਆ। ਇਹ ਜਿੱਤ ਮੇਰੀ ਨਹੀਂ, ਇਹ ਜਿੱਤ ਆਵਾਮ ਦੀ ਹੋਏਗੀ, ਇਹ ਜਿੱਤ ਜਨਤਾ ਦੀ ਹੋਏਗੀ, ਇਹ ਜਿੱਤ ਸੱਚਾਈ ਦੀ ਐਂਡ ਤੱਕ ਹੋਏਗੀ। ਕਿਉਂਕਿ ਨੌਵੀਂ ਵਾਰੀ ਮੇਰੇ ਘਰ ਦੀਆਂ 9 ਵੋਟਾਂ ਸੀ, ਨੌਵੀਂ ਇਲੈਕਸ਼ਨ ਲੜਨ ਲੱਗਾ ਸੀਗਾ, ਇਹ 10ਵੀਂ ਇਲੈਕਸ਼ਨ ਆ। ਜੇ ਮੈਂ ludhiana ਜਿੱਤ ਗਿਆ 10ਵੀਂ ਵਾਰੀ ਤੇ ਸਮਝ ਲਓ ਇਹ ਤੁਸੀਂ ਗੁੱਡ ਲੱਕ ਹੋਗੇ, ਇਹ ਤੁਹਾਡਾ ਯਾਨੀ ਕਿ ਬੈਸਟ ਹੋ ਤੁਸੀਂ, ਤੁਸੀਂ ਬੈਸਟ ਵਾਲੇ ਹੋਰ ਵੀ ਬੈਸਟ ਹੋ ਜਾਣਾ। ਇਤਿਹਾਸ ਵਿੱਚ, ਪੂਰੇ ਇੰਡੀਆ 'ਚ, ਪੂਰੇ ਭਾਰਤ ਦੇਸ਼ ਵਿੱਚ ਤੁਹਾਡਾ ਡੰਕਾ ਵੱਜਣਾ। ਮੈਂ ਤੇ ਚਲੋ ਕੀ ਮਾਰਨਾ ਡੰਕਾ, ਕਿਉਂਕਿ ਲੋਕਾਂ ਨੇ ਕਹਿਣਾ ਲੁਧਿਆਣੇ ਤੋਂ ਜਿੱਤਿਆ, ਉਹ ਵੀ ਬੈਸਟ ਵਿੱਚੋਂ, ਬੈਸਟ ਵਿੱਚੋਂ ਵੋਟਾਂ ਲੈ ਕੇ ਗਿਆ। ਇਹ ਬੈਸਟ ਵਾਲਿਆਂ ਦੀ ਬੱਲੇ ਬੱਲੇ ਹੋਣੀ, ਮੇਰੀ ਨਹੀਂ ਹੋਣੀ।
ਨੀਟੂ ਜੀ, ਜਿਵੇਂ ਹੁਣ ਤੁਸੀਂ ਕਹਿੰਦੇ ਮੈਂ ਤੁਸੀਂ ਤਾਂ ਦਾਅਵਾ ਚਲੋ ਕਰਦੇ ਪਏ ਹੋ ਜਿੱਤ ਦਾ, ਦੋ ਵਾਰੀ ਭਰਤ ਭੂਸ਼ਣ ਆਸ਼ੂ ਉੱਥੇ ਐਮਐਲਏ ਰਹਿ ਚੁੱਕੇ ਨੇ। ਦੂਜੇ ਪਾਸੇ ਕਾਂਗਰਸ, ਜਿਵੇਂ ਕਾਂਗਰਸ ਦੇ ਵਿੱਚ ਭਰਤ ਭੂਸ਼ਣ ਆਸ਼ੂ ਹੈ, ਬੀਜੇਪੀ ਦੇ ਵਿੱਚ ਜੀਵਨ ਗੁਪਤਾ ਹੁਣੀ ਹੈ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਜਿਹੜੇ ਆਪਣੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਗਏ ਨੇ। ਹਰ ਇੱਕ ਜਿਹੜਾ ਆ ਕੈਂਡੀਡੇਟ ਤਗੜਾ ਜਿਹੜਾ ਉਹ ਮੰਨਿਆ ਜਾ ਰਿਹਾ। ਤੁਹਾਨੂੰ ਇਹ ਪਤਾ ਹੈ ਜੀ ਇਸ ਵਾਰ ਚੋਣਾਂ ਦੇ ਵਿੱਚ ਕਿੰਨੇ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ?
11 ਕੈਂਡੀਡੇਟ ਆਏ ਜੀ। ਔਰ 11 ਜੀ, 11।
11 ਹੈ ਕਿ 14 ਹੈ? 11 ਹੈ ਜੀ।
11 ਕੈਂਡੀਡੇਟ।
ਕੌਣ ਕੌਣ ਹੈ ਜੀ?
ਨਾਮ ਨਹੀਂ ਪਤਾ, 11 ਕੈਂਡੀਡੇਟ ਹੈ ਜੀ।
11 ਕੈਂਡੀਡੇਟ ਹੈਗੇ ਨੇ। ਤੇ ਉੱਥੇ ਨੀਟੂ ਕਿੰਨੇ ਨੰਬਰ ਤੇ ਆਂਦਾ ਪਿਆ?
ਨੀਟੂ ਆਂਦਾ ਪਿਆ 9 ਨੰਬਰ ਤੇ ਜੀ।
ਮਤਲਬ ਚੋਣਾਂ ਦੇ ਵਿੱਚ ਵੀ?
9 ਨੰਬਰ ਤੇ ਚੋਣਾਂ ਦੇ ਵਿੱਚ ਵੀ ਆ, ਘਰ ਦੀਆਂ ਵੀ 9 ਵੋਟਾਂ ਸੀਗੀਆਂ। ਮੈਨੂੰ ਲੱਗਦਾ ਕਿ ਮੈਂ ਜਿੱਤ ਜਾਣਾ।
ਅੱਛਾ, ਲੱਗਦਾ ਪਿਆ?
ਹਾਂ, ਪੱਕਾ ਗਰੰਟੀ ਹੈ ਜੀ, ਕਿਉਂਕਿ ਚੋਣ ਨਿਸ਼ਾਨ ਨੂੰ ਸ਼ਟਰ ਮਿਲਿਆ।
ਪੱਕਾ ਨਹੀਂ ਹੈ?
ਨਹੀਂ, 100 ਤੋਂ 100% ਪੱਕਾ ਵਾ।
ਤੇ ਫਿਰ ਲੱਗਦਾ ਕਿਉਂ ਪਿਆ?
1% ਕੱਚਾ ਵਾ।
1% ਕੱਚਾ ਕਿਉਂ ਆ? ਕਿੱਥੇ ਕਮੀ ਦੇਖਦੇ ਪਏ ਹੋ ਆਪਣੇ ਆਪ?
ਕਮੀ ਇੱਥੇ ਹੈ ਕਿ ਮੇਰੇ ਕੋਲ ਪੈਸੇ ਹੈ ਨਹੀਂਗੇ। 220 ਰੁਪਏ ਲੈ ਕੇ ਜਾਣ ਵਾਲਾ ਬੰਦਾ ਵੱਡੇ ਵੱਡੇ ਮੰਤਰੀਆਂ ਨੂੰ, ਧਨਾਢ ਨੂੰ ਟੱਕਰ ਦੇ ਰਿਹਾ, ਔਰ ਟੱਕਰ ਵੀ ਇੱਦਾਂ ਦੀ ਦੇ ਰਿਹਾ ਵੀ ਉਹਦੇ ਸਾਹਮਣੇ ਕੋਈ ਮੁਕਾਬਲਾ ਕਰਨ ਵਾਲਾ ਹੀ ਨਹੀਂ।
ਉਹ ਜਿਹੜੇ ਦੂਸਰੇ ਕੈਂਡੀਡੇਟ ਖੜੇ ਹੋਏ ਨੇ ਚੋਣ ਮੈਦਾਨ ਦੇ ਵਿੱਚ, ਉਹਨਾਂ ਨਾਲ ਮੁਲਾਕਾਤ ਹੋ ਰਹੀ ਹੈ ਤੁਹਾਡੀ? ਮਿਲਦੇ ਨੇ ਤੁਹਾਨੂੰ ਚੋਣ ਜਦੋਂ ਪ੍ਰਚਾਰ ਕਰਨ ਤੁਸੀਂ ਜਾਂਦੇ ਹੈਗੇ ਹੋ, ਲੋਕਾਂ ਨੂੰ ਮਿਲਦੇ ਹੋ?
ਦੇਖੋ ਜੀ, ਸਾਨੂੰ ਮਿਲਦੇ ਆ ਲੋਕ, ਕਹਿੰਦੇ ਤੁਹਾਨੂੰ ਅੰਦਰ ਖਾਤੇ ਸਾਰੀਆਂ ਵੋਟਾਂ ਤੈਨੂੰ ਹੀ ਆ ਬਸ।
ਆਹ ਕੌਣ ਕਹਿੰਦਾ ਜੀ?
ਇਹ ਸਾਰੀ ਜਨਤਾ ਕਹਿ ਰਹੀ ਹੈ, ਆਵਾਮ ਕਹਿ ਰਹੀ ਹੈ। ਜੇ ਮੈਂ ਜਿੱਤ ਗਿਆ ਨਾ, ਬੈਸਟ ਵਾਲੇ ਲੁਧਿਆਣੇ ਦਾ ਨਾਮ ਪੂਰੇ ਵਰਲਡ ਵਿੱਚ ਛਾਣਾ, ਇੰਗਲੈਂਡ, ਅਮਰੀਕਾ, USA, Canada, ਕਿ neetu shatran wala ਲੁਧਿਆਣੇ ਤੋਂ ਜਿੱਤਿਆ। ਇਹ ਨਹੀਂ ਉਹਨਾਂ ਨੇ ਕਹਿਣਾ ਕਿ ਬੈਸਟ ਵਿੱਚੋਂ ਜਿੱਤਿਆ, ਉਹਨਾਂ ਨੇ ਕਹਿਣਾ ਕਿ neetu shatran wala ਲੁਧਿਆਣੇ ਤੋਂ ਜਿੱਤਿਆ, ਜਿਸ ਦਾ ਚੋਣ ਨਿਸ਼ਾਨ ਵੀ ਸ਼ਟਰ ਸੀਗਾ। ਇਹ ਬਹੁਤ ਵੱਡੀ ਗੱਲ ਆ। ਇਹ ਲੁਧਿਆਣੇ ਵਾਸਤੇ ਨਾ ਇੱਕ ਇਹ ਸਮਝੋ ਵੀ ਗਿਫਟ ਹੈ।
ਕਰੋਗੇ ਕੀ ਜੇ ਜਿੱਤ ਜਾਂਦੇ ਹੋ, ਕਰੋਗੇ ਕੀ ਲੋਕਾਂ ਦੇ ਲਈ?
ਉਹ ਬਹੁਤ ਵੱਡੀ ਸਮੱਸਿਆ ਹੈ, ਉਹ ਮੈਂ ਨਹੀਂ ਦੱਸ ਸਕਦਾ, ਕਿਉਂਕਿ ਮੇਰੀ ਸਮੱਸਿਆ ਇਹਨਾਂ
ਨੀਟੂ ਜੀ, ਜੇ ਦੱਸੋਗੇ ਨਹੀਂ ਤੇ ਫਿਰ ਲੋਕਾਂ ਤੋਂ ਵੋਟਾਂ ਕਿੱਦਾਂ ਮੰਗੋਗੇ?
ਲੋਕਾਂ ਨੂੰ ਪਤਾ ਕਿ ਨੀਟੂ ਨੇ ਵਧੀਆ ਕੰਮ ਕਰਨਾ, ਘਟੀਆ ਕੰਮ ਨਹੀਂ ਕਰਦਾ। ਬੰਦਾ ਬਹੁਤ ਘੈਂਟ ਆ। ਘੈਂਟ ਬੰਦੇ ਨੂੰ ਘੈਂਟ ਵੋਟਾਂ ਹੀ ਪੈਂਦੀਆਂ ਜੀ। ਔਰ ਜਿਹੜਾ ਦਿਲਦਾਰ ਬੰਦਾ ਹੋਵੇ ਉਹ ਦੁਨੀਆ ਨੂੰ ਪਤਾ ਹੁੰਦਾ। ਸੱਚਾ ਬੰਦਾ ਕੈਮਰੇ ਤੋਂ ਪਤਾ ਲੱਗ ਜਾਂਦਾ ਦੁਨੀਆ ਨੂੰ, ਦੱਸਣ ਦੀ ਲੋੜ ਨਹੀਂ ਪੈਂਦੀ। ਚਿਹਰਾ ਲਾਲ ਕਰਨ ਨਾਲ ਦਿਲ ਲਾਲ ਨਹੀਂ ਹੋ ਜਾਂਦੇ, ਦਿਲ ਸਾਫ਼ ਨਹੀਂ ਹੋ ਜਾਂਦੇ, ਗੱਲ ਦੱਸਣੀ ਪੈਂਦੀ ਆ, ਦਿਲ ਦੀ ਗੱਲ ਕਰਨੀ।
ਉਹੀ ਤੇ ਮੈਂ ਪੁੱਛਦਾ ਪਿਆ, ਤੁਸੀਂ ਕੀ ਦੱਸੋਗੇ ਆਪਣੇ ਵੋਟਰਾਂ ਨੂੰ ਕਿ ਮੈਂ ਆਹ ਕੰਮ ਕਰਾਂ?
ਮੈਂ ਕੁਝ ਨਹੀਂ ਦੱਸਾਂਗਾ ਜੀ, ਮੈਂ ਕਰਕੇ ਦਿਖਾਊਂਗਾ। ਵਾਅਦੇ ਤਾਂ ਲੀਡਰ ਕਰਦੇ ਆ, ਸੇਵਾਦਾਰ ਤਾਂ ਖਿਦਮਤ ਕਰਦੇ ਆ।
ਨੀਟੂ ਭਾਜੀ, ਇਸ ਵਾਰੀ ਕੋਈ ਗਾਣਾ ਗੁਣਾ ਤਿਆਰ ਕੀਤਾ ਜੇ ਕੋਈ?
ਹਾਂਜੀ, ਚਾਹ ਦੇ ਨਾਲ ਤੁਸੀਂ ਕਦੀ ਖਾਧਾ ਏ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵਨ ਦੇ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਿ ਉਹ ਕਰੋਨਾ ਤੇ ਹੁਣ ਸਾਧੀ ਬੈਠੀ ਸਰਕਾਰ ਮੌਨ।
ਕਿਆ ਬਾਤ ਹੈ ਨੀਟੂ ਭਾਜੀ, ਕਿਆ ਬਾਤ ਹੈ, ਕਿੰਨਾ ਸੋਹਣਾ ਲਿਖਿਆ। ਇਹ ਕਿਹਨੇ ਲਿਖਿਆ ਸੀਗਾ?
ਇਹ ਆਪਾਂ।
ਕਦੋਂ ਲਿਖਿਆ ਜੀ?
ਆ ਬਸ ਲਿਖਤਾ ਜੀ, ਬਸ ਜਦੋਂ ਦਿਲ ਕੀਤਾ ਲਿਖ ਦਈਦਾ। ਔਰ ਇਹ ਸੌਦੇ ਤਕਦੀਰ ਦੇ ਸੱਜਣਾ ਦੱਸਣੇ ਪੈਂਦੇ ਆ। ਜੇ ਵੈਸਟ ਵਾਲੇ ਮੈਨੂੰ ਵੋਟ ਪਾ ਦੇਣ, ਪੂਰੇ ਹਿੰਦੁਸਤਾਨ ਤੇ ਚਰਚੇ ਆ। ਜੇ ਗੱਲਬਾਤ ਬਣਾਉਣੀ ਆ ਤੇ ਵੈਸਟ ਵਾਲੇ ਵੋਟਾਂ ਮੈਨੂੰ ਪਾ ਦਿਓ, ਸਪੋਰਟਾਂ ਤੁਸੀਂ ਕਰ ਦਿਓ। ਇੰਗਲੈਂਡ ਅਮਰੀਕਾ ਵਿੱਚ ਲੁਧਿਆਣੇ ਦੇ ਚਰਚੇ ਚੱਲਣੇ ਆ। ਜੇ neetu shatran wala ਜਿੱਤ ਗਿਆ, ਇਤਿਹਾਸ ਵਿੱਚ ਬੈਸਟ ਇਲਾਕਾ ਸਭ ਤੋਂ ਅੱਗੇ ਆਉਣਾ ਵਾ, ਬੈਸਟ ਇਲਾਕਾ ਸਭ ਤੋਂ ਅੱਗੇ ਆਉਣਾ।
ਨੀਟੂ ਭਾਜੀ, ਇੱਕ ਚੀਜ਼ ਦੱਸੋ, ਹਰ ਵਾਰ ਤੁਸੀਂ ਚੋਣਾਂ ਦੇ ਵਿੱਚ ਖੜੇ ਹੁੰਦੇ ਹੋ, ਤਗੜੀ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਹਰ ਵਾਰ ਤੁਸੀਂ ਇਹ ਜ਼ਰੂਰ ਕਹਿੰਦੇ ਹੋ ਕਿ ਮੈਂ ਅਗਲੀ ਵਾਰ ਚੋਣਾਂ ਦੇ ਵਿੱਚ ਨਹੀਂ ਖੜੇ ਹੋਣਾ, ਫਿਰ ਤੁਸੀਂ ਚੋਣਾਂ ਦੇ ਵਿੱਚ ਖੜੇ ਹੋ ਜਾਂਦੇ ਹੋ। ਕੀ ਅਜਿਹਾ ਹੈਗਾ ਹੈ ਚੋਣਾਂ ਦੇ ਵਿੱਚ, ਕੀ ਜਿਹੜਾ ਤੁਸੀਂ ਹਾਸਲ ਕੀ ਕਰਨਾ ਚਾਹੁੰਦੇ ਹੋ?
ਦੇਖੋ, ਸਾਨੂੰ ਸਪੋਰਟ ਆ ਲੋਕਾਂ ਦੀ, ਲੋਕਾਂ ਦੀ ਵੋਟ ਸਾਡੇ ਹੱਕ 'ਚ ਹੈ। ਲੋਕ ਇਮਾਨਦਾਰ ਬੰਦੇ ਹੈਗੇ ਆ ਦੁਨੀਆ 'ਚ। ਇਹ ਰੱਬ ਦੀ ਧਰਤੀ ਹੈ, ਐਵੇਂ ਨਹੀਂ ਟਿਕੀ। ਜਿਹੜੇ ਇਮਾਨਦਾਰ ਬੰਦੇ ਆ, ਸੱਚੇ ਬੰਦੇ ਆ, ਰੱਬ ਨੂੰ ਮੰਨਣ ਵਾਲੇ ਬੰਦੇ ਆ ਔਰ ਇਹ ਮਿਹਨਤ ਕਰਨ ਵਾਲੇ ਬੰਦੇ ਆ, ਦਿਲਕਸ਼ ਬੰਦੇ ਆ, ਕਿਸੇ ਦਾ ਮਾੜਾ ਨਹੀਂ ਸੋਚਣ ਵਾਲੇ ਬੰਦੇ ਆ, ਇਤਿਹਾਸ ਉਹਨਾਂ ਦੇ ਕਰਕੇ, ਪਰਮਾਤਮਾ ਉਹਨਾਂ ਦੇ ਕਰਕੇ ਰੱਬ ਖੁਸ਼ ਵਾ, ਪੰਜਾਬ ਦੀ ਧਰਤੀ ਉਹਨਾਂ ਦੇ ਕਰਕੇ ਖੁਸ਼ ਆ। ਔਰ ਮੈਂ ਗੱਲ ਕਹਿਣਾ ਚਾਹੂੰਗਾ, ਜੱਜ ਤੇ ਰੱਬ ਇੱਕੋ ਹੀ ਆ, ਕਿਉਂਕਿ ਜੱਜ ਤੇ ਰੱਬ ਇਨਸਾਫ ਦਿੰਦਾ ਵਾ। ਔਰ ਮੈਂ ਜਨਤਾ ਮੇਰੀ ਜੱਜ ਵਾ, ਵਕੀਲ ਆ, ਦਲੀਲ ਹੈ। ਮੈਂ ਇਹਨਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਇੱਕ ਵਾਰ ਕੇ ਵੋਟ ਪਾ ਕੇ ਜਿਤਾਓ ਜੀ।
ਨੀਟੂ ਭਾਜੀ, ਜਿਵੇਂ ਤੁਸੀਂ ਹੁਣ ਚੋਣਾਂ ਦੇ ਵਿੱਚ ਖੜੇ ਹੋਏ ਹੋ, ਬਾਕੀ ਵੀ ਚੋਣਾਂ ਦੇ ਵਿੱਚ ਖੜੇ ਹੋਏ ਨੇ, ਇੱਕ ਵੈਸੇ ਇਹ ਗੱਲ ਕਰਨੀ ਨਹੀਂ ਚਾਹੀਦੀ, ਤੁਸੀਂ ਬਨੈਣ ਪਾ ਕੇ ਹੀ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਲੋਕਾਂ ਦੇ ਵਿੱਚ ਵਿਚਰ ਰਹੇ ਹੈਗੇ ਹੋ, ਲੋਕਾਂ ਵੱਲੋਂ ਰਿਸਪੌਂਸ ਕੀ ਮਿਲ ਰਿਹਾ? ਲੋਕ ਅਸਲ ਦੇ ਵਿੱਚ ਤੁਹਾਨੂੰ ਕਹਿ ਕੀ ਰਹੇ ਨੇ?
ਕਹਿੰਦੇ ਵੋਟ ਪਾਵਾਂਗੇ, ਹੁਣ ਸਾਰੇ ਕਹੀ ਜਾਂਦੇ ਆ ਜੀ।
ਇੱਦਾਂ ਤਾਂ ਜਲੰਧਰ ਸ਼ਹਿਰ ਦੇ ਵਿੱਚ ਵੀ ਕਹਿੰਦੇ ਸੀਗੇ ਤੁਹਾਨੂੰ।
ਨਹੀਂ, ਪਤਾ ਨਹੀਂ ਹੁੰਦਾ ਜੀ ਕੋਈ ਵਕਤ ਦਾ। ਦੇਖੋ, ਮੈਂ ਤਾਂ ਅੱਗੇ ਕਿਹਾ, ਜੇ ਮੈਂ ਹਾਰ ਗਿਆ, ਮੇਰੇ ਤਾਂ ਵੀ ਚਰਚੇ England, America, USA, Canada, Dubai ਤੱਕ ਚੱਲਣੇ ਆ। ਜੇ ਮੈਂ ਜਿੱਤ ਗਿਆ, ਮੇਰੇ ਤਾਂ ਵੀ ਚਰਚੇ ਚੱਲਣੇ ਆ। ਜਿੱਧਰ ਮਰਜ਼ੀ ਆ ਜਾਓ, ਪਰ ਜਿੱਤ ਸੱਚਾਈ ਦੀ ਹੋਣੀ ਹੈ। ਉਹ ਸੱਚਾਈ ਲੁਧਿਆਣਾ ਵੈਸਟ ਵਾਲਿਆਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅਗਰ ਐਤਕੀ ਜਿਤਾਉਂਦੇ ਆ ਤੇ ਲੁਧਿਆਣੇ ਦੇ ਚਰਚੇ ਪੂਰੇ ਵਰਲਡ ਵਿੱਚ ਹੋਣੇ ਆ। ਵਰਲਡ ਵਾਰ ਦੇ ਵਿੱਚ ਪੂਰੇ ਚਰਚੇ ਲੁਧਿਆਣਾ ਸ਼ਹਿਰ, ਜੇ ਮੈਂ ਜਿੱਤ ਗਿਆ, ਇਹ ਉਹਨਾਂ ਵਾਸਤੇ ਬਹੁਤ ਵੱਡੀ ਕਿਸਮਤ ਹੈ।
ਇੱਕ ਨੀਟੂ ਜੀ, ਮੇਰੀ ਗੱਲ ਸੁਣੋ, ਜਿਵੇਂ ਤੁਸੀਂ ਹਰ ਵਾਰ ਚੋਣਾਂ ਦੇ ਵਿੱਚ ਖੜੇ ਹੋ ਕੇ ਹਾਰ ਦਾ ਜਿਹੜਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹੈਗਾ, ਹਾਰ ਕੇ ਜਦੋਂ ਤੁਸੀਂ ਬਾਹਰ ਆਉਂਦੇ ਹੈਗੇ ਹੋ, ਆਪਣੇ ਕੱਪੜੇ ਪਾੜ ਲੈਂਦੇ ਹੋ, ਇਸ ਵਾਰ ਇਦਾਂ ਦਾ ਤਾਂ ਨਹੀਂ ਕੁਝ ਹੋਏਗਾ? ਜੇਕਰ ਰੱਬ ਨਾ ਚਾਵੇ, ਵੈਸੇ ਤਾਂ ਰੱਬ ਨਾ ਕਰੇ ਕਿ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਵੇ, ਜੇਕਰ ਅਜਿਹਾ ਹੁੰਦਾ ਹੈ, ਤੇ ਕੱਪੜੇ ਤਾਂ ਨਹੀਂ ਪਾੜੋਗੇ ਆਪਣੇ?
ਨੀਟੂ ਹੱਸਦਾ ਪਿਆ ਸੀਗਾ, ਲੋਕਾਂ ਦੇ ਦਿਲਾਂ ਵਿੱਚ ਹੱਸਦਾ ਪਿਆ, ਹੱਸਦਾ ਹੀ ਰਹੇਗਾ। ਸੱਚ ਕਹਿੰਦਾ, ਸੱਚ ਕਹਿੰਦਾ ਹੀ ਰਹੇਗਾ। ਲੋਕੀ ਜੋ ਮਰਜ਼ੀ ਕਹਿਣ, ਨੀਟੂ ਸੱਚਾ ਇਨਸਾਨ ਆ, ਝੂਠੇ ਵਾਅਦੇ ਨਹੀਂ ਕਰੇਗਾ।
ਨੀਟੂ ਭਾਜੀ, ਮੈਂ ਉਹ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਵਾਂ ਕਿ ਕੱਪੜੇ ਤਾਂ ਨਹੀਂ ਪਾੜੋਗੇ?
ਨਹੀਂ, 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 ਇਦਾਂ ਹੋ ਹੀ ਨਹੀਂ ਜੀ, ਇਦਾਂ ਨਹੀਂ ਹੋ ਸਕਦਾ ਕਦੀ, ਔਰ ਨਾ ਕਦੀ ਇਦਾਂ ਹੋਵੇ, ਰੱਬ ਪਰਮਾਤਮਾ।
ਤੁਸੀਂ ਸਹੁੰ ਖਾਧੀ ਸੀ ਕਿ ਮੈਂ ਜੀ ਚੋਣਾਂ ਦੇ ਵਿੱਚ ਨਹੀਂ ਆਵਾਂਗਾ, ਚੋਣ ਨਹੀਂ ਲੜਾਂਗਾ, ਹੁਣ ਸਹੁੰ ਵੀ ਤੋੜ ਦਿੱਤੀ ਤੁਸੀਂ।
ਮੈਂ ਸਹੁੰ ਖਾਧੀ ਸੀ, ਮੈਂ ਉਹਨਾਂ ਤੱਕ ਇਲੈਕਸ਼ਨ ਤੇ ਨਹੀਂ ਆਵਾਂਗਾ ਜਦ ਤੱਕ ਮੈਨੂੰ ਲੋਕੀ ਸਪੋਰਟ ਨਹੀਂ ਕਰ। ਲੋਕੀ ਸਪੋਰਟ ਕਰਦੇ ਪਏ ਆ, ਹੁਣ ਮੈਂ ਫੇਰ ਆ ਗਿਆ।
ਅੱਛਾ, ਕੌਣ ਕਰ ਰਿਹਾ ਸਪੋਰਟ?
ਦੁਨੀਆ ਕਰ ਰਹੀ ਹੈ, ਰੱਬ।
ਫੰਡਿੰਗ ਕਿੱਥੋਂ ਹੋ ਰਹੀ ਹੈ? ਪੈਸਾ ਲੱਗਦਾ ਚੋਣਾਂ ਦੇ ਵਿੱਚ।
ਇਹ ਰੱਬ ਨੇ ਆਪਣੇ ਬੰਦੇ ਆਪ ਭੇਜੇ ਆ, ਪਰਮਾਤਮਾ ਨੇ ਭੇਜੇ ਆ, ਉਸ ਵਾਹਿਗੁਰੂ ਅਕਾਲ ਪੁਰਖ ਨੇ ਭੇਜੇ ਆ, ਔਰ ਪਰਮਾਤਮਾ ਮਾਤਾ ਚਿੰਤਪੁਰਨੀ ਦੀ ਕਿਰਪਾ ਵਾ, ਪ੍ਰਭੂ ਯਿਸੂ ਜੀ ਦੀ ਕਿਰਪਾ ਵਾ, ਔਰ ਬਾਬਾ ਫਰੀਦ ਗੰਜ ਸ਼ਕਰ ਸਰਕਾਰ, ਗੌਸ ਪਾਕ 11ਵੀਂ ਵਾਲੀ ਸੱਚੀ ਸਰਕਾਰ, ਔਰ ਬਾਬਾ ਫਰੀਦ ਜੀ ਦੀ, ਔਰ ਜੇ ਗੱਲ ਕਰੋ ਗੁਰੂ ਨਾਭਾ ਦਾਸ ਜੀ ਦੀ ਔਰ ਕਬੀਰ ਮਹਾਰਾਜ ਦੀ ਕਿਰਪਾ ਵਾ, ਇਹ ਸਭ ਉਹਨਾਂ ਦੀ ਕਿਰਪਾ ਦੇ ਨਾਲ ਆ। ਵਾਲਮੀਕ ਭਗਵਾਨ ਦੀ ਕਿਰਪਾ ਮੇਰੇ ਤੇ ਆ, ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਵਾ, ਇਹ ਰੱਬ ਪਰਮਾਤਮਾ ਦੀ ਕਿਰਪਾ ਵਾ। ਮੈਨੂੰ ਨਹੀਂ ਕੁਝ ਪਤਾ, ਮੈਂ ਤੇ ਪਾਗਲ ਆ, ਨਾ ਮੈਨੂੰ ਪਤਾ, ਨਾ ਲੈਣਾ ਨਾ ਦੇਣਾ, ਪਰ ਫਿਰ ਵੀ ਉਹ ਜਿੱਤ ਕਰਾਉਂਦਾ ਵਾ। ਰੱਬ ਸੱਚਾ ਵਾ, ਆਪਾਂ ਝੂਠੇ ਆ ਭਾਜੀ।
ਚਲੋ, ਜਾਂਦੇ ਜਾਂਦੇ ਇੱਕ ਗੱਲ ਦੱਸ ਦਿਓ ਕਿ ਆਪਣਾ ਕੰਪੀਟੀਸ਼ਨ ਕਿਹਦੇ ਨਾਲ ਦੇਖਦੇ ਪਏ ਆ?
ਮੇਰਾ ਕੰਪੀਟੀਸ਼ਨ ਤੇ ਮੇਰੇ ਬਰਾਬਰ ਦਾ ਵੈਸੇ ਕੋਈ ਨਹੀਂ, ਤੇ ਜੇ ਹੈਗਾ ਵੀ ਇੱਕ ਸੰਜੀਵ ਅਰੋੜਾ ਹੈਗਾ ਉੱਥੇ, ਉਹਦੇ ਪੋਸਟਰ ਬੈਨਰ ਬਹੁਤ ਜ਼ਿਆਦਾ ਲੱਗੇ ਆ।
ਆਮ ਆਦਮੀ ਪਾਰਟੀ ਤੋਂ ਜਿਹੜੇ ਚੋਣ ਮੈਦਾਨ।
ਬਸ ਇਹ ਆ ਕਿ ਬਾਕੀ ਫੈਸਲਾ ਤੇ ਹੁਣ ਜਨਤਾ ਨੇ ਕਰਨਾ ਵਾ। ਅਸੀਂ ਤੇ ਇੱਕ ਛੋਟੇ ਜਿਹੇ ਬੰਦੇ ਆ, ਇਹ ਹੱਕ ਸੱਚ ਦੀ ਗੱਲ ਤੇ ਜਨਤਾ ਹੀ ਕਰੇਗੀ ਜੀ, ਅਸੀਂ ਤੇ ਕੁਝ ਨਹੀਂ ਕਰ ਸਕਦੇ।
ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਬਸ ਇੱਕ ਵਾਰੀ ਮੈਨੂੰ ਵੋਟ ਪਾਓ ਤੇ ਤੁਹਾਡੇ ਚਰਚੇ ਵਰਲਡ ਵਿੱਚ ਹੋਣਗੇ। ਜੇ neetu shatran wala ludhiana ਜਿੱਤ ਗਿਆ ਨਾ, ਇੰਗਲੈਂਡ ਅਮਰੀਕਾ ਦੇਖੂਗਾ ਕੋਈ ludhiana 'ਚ neetu shatran wala ਜਿੱਤਿਆ।
ਸੋ ਇਹ ਸਨ neetu shatran wala, ਜੋ ਕਿ ludhiana ਜ਼ਿਮਨੀ ਚੋਣ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਪੂਰਾ ਜੋਸ਼ ਹਰ ਵਾਰ ਦੀ ਤਰ੍ਹਾਂ ਜਿਹੜਾ ਆ ਇਸ ਵਾਰ ਵੀ neetu shatran wala ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ ਆ। ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਕਿਸਮਤ neetu shatran wala ਦੀ ਸਾਥ ਦਿੰਦੀ ਹੈ ਜਾਂ ਨਹੀਂ, ਜਾਂ ਫਿਰ ਹਰ ਵਾਰ ਦੀ ਤਰ੍ਹਾਂ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ।